ਜਿਹੜੀਆਂ ਮਾਵਾਂ ਕਿਸੇ ਦਾਨੀ ਨੂੰ, ਕਿਸੇ ਗੁਰਸਿੱਖ ਨੂੰ, ਕਿਸੇ ਸੰਤ ਨੂੰ, ਕਿਸੇ ਗੁਰਮੁਖ ਨੂੰ, ਕਿਸੇ ਨਾਮ ਜਪਣ ਵਾਲੀ ਰੂਹ ਨੂੰ ਗੁਰੂ ਕੀ ਸੰਗਤ ਜਨਮ ਦਿੰਦੀ, ਤਦੇ ਬਾਬਾ ਫਰੀਦ ਜੀ ਫਰਮਾਉਂਦਾ ਨੇ, ਧੰਨ ਧੰਨ ਨੇ ਜਿਹਨਾਂ ਦੀਆਂ ਮਾਵਾਂ, ਜਿਨ੍ਹਾਂ ਦਾ ਬੱਚੇ ਨਾਮ ਜਪਦੇ ਜੀ, ਧੰਨ ਧੰਨ ਨੇ ਜਿਹਨਾਂ ਦੀਆਂ, ਜਿਨ੍ਹਾਂ ਦਾ ਬੱਚੇ ਨਾਮ ਜਪਦੇ।